ਉਹ ਛੇ ਦਿਨ ਲਵਾਏ ਗਏ ਆ ਜੀ। ਉਹਦੇ ਵਿੱਚੋਂ ਜਿਵੇਂ ਐਸਟੀਮੇਟ ਸਾਢੇ ਅੱਠ ਸੌ ਬੰਦੇ ਦਾ ਸੀਗਾ ਜੀ, ਇਹਨਾਂ ਨੇ ਵਿੱਚੋਂ ਉਹਦੇ ਪੰਜ ਸੱਤ ਸੌ ਬੰਦਾ ਲਾ ਕੇ ਦੂਜਾ ਬਾਕੀ ਰੱਖ ਲਿਆ। ਉਹ ਕੀ ਰੱਖ ਲਿਆ ਵੀ ਜਿਹੜੇ ਉਹਨਾਂ ਦੀ ਚਮਚਾਗਿਰੀ ਕਰਦੇ ਉਹਨਾਂ ਦੇ ਮਸਟਰੋਲ ਨਿਕਲ ਰਹੇ ਇੱਥੇ, ਦੂਜੇ ਬੰਦੇ ਨੂੰ ਕੰਮ ਨਹੀਂ ਮਿਲ ਰਿਹਾ।
ਖਾਲੇ ਤੇ ਕੰਮ ਕਰਿਆ, ਛੇ ਦਿਨ ਚੱਲਿਆ ਕੰਮ, ਮੁੜ ਕੇ ਛੇਆਂ ਦਿਨਾਂ ਬਾਅਦ ਅਸੀਂ ਘਰੇ ਆ ਵਿਹਲੇ।
ਦਵਾਈ ਬੂਟੀ ਵੀ ਲੈਣੀ, ਆਟਾ ਕੋਟਾ ਵੀ ਲਿਆਉਣਾ, ਚਾਹ ਮਿੱਠਾ ਵੀ ਲਿਆਉਣਾ। ਜਿਹਦੇ ਬੰਦੇ ਬੈਠੇ ਆ ਕੰਮ ਕਰਨ ਨੂੰ ਬੇਕਾਰ ਹੋਏ ਬੈਠੇ ਆ, ਤੇ ਉਹਨੇ ਸਭ ਕੁਝ ਲਿਆਉਣਾ। ਤੇ ਹੁਣ ਜਦੋਂ ਘਰੇ ਬੈਠਾ ਸਾਨੂੰ ਕੌਣ ਦੇਊ? ਪੁੱਤ ਧੀਆਂ ਕੌਣ ਰੋਟੀਆਂ ਦਿੰਦੇ ਸਾਨੂੰ? ਸਾਡਾ ਕੰਮ ਚਲਾਓ, ਹੱਥ ਬੱਧੇ ਸਾਡੇ, ਤੇ ਅਸੀਂ ਆਪਦਾ ਕੰਮ ਤੇ ਜਾ ਜੇ ਕੋਈ ਸਾਨੂੰ ਚਾਰ ਪੱਲੇ ਪੈਣ ਪੈਸੇ ਸਾਡੇ।
ਜੇ ਸਰਕਾਰਾਂ ਇੰਨੇ ਹੀ ਉਹ ਕਰਨ ਤਾਂ ਜੀ ਦਫ਼ਤਰਾਂ 'ਚ ਛਾਪੇਮਾਰੀ ਕਰਨ ਤੇ ਪੁੱਛ ਦੱਸ ਕਰਨ ਉਹਨਾਂ ਨੂੰ, ਫਿਰ ਕੰਮ ਕਿਉਂ ਨਾ ਚੱਲੇ ਇੱਥੇ?
ਸਰਕਾਰ ਤਾਂ ਕਹਿੰਦੇ ਇਮਾਨਦਾਰੀ ਬਹੁਤ ਆ ਸਰਕਾਰ।
ਨਹੀਂ, ਅਸੀਂ ਤਾਂ ਮੰਨਦੇ ਨਹੀਂ ਇਮਾਨਦਾਰ ਸਰਕਾਰ।
ਅੱਛਾ ਜੀ, ਕਿਵੇਂ ਤੁਸੀਂ ਕਹਿ ਸਕਦੇ ਹੋ ਵੀ ਇਮਾਨਦਾਰ ਨਹੀਂ?
ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨੇ ਸੈਕਟਰੀ ਆਉਂਦੇ ਇੱਥੇ ਕਿਉਂ ਨਹੀਂ ਪੁੱਛ ਦੱਸ ਕਰਦੇ?
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਚੈਨਾ ਵਿਖੇ ਮੌਜੂਦ ਹਾਂ, ਜਿੱਥੇ ਕਿ ਮਨਰੇਗਾ ਕਾਮੇ ਇਕੱਠੇ ਹੋਏ ਆ। ਇਹਨਾਂ ਦਾ ਕਹਿਣਾ ਕਿ ਸਾਡੇ ਪਿੰਡ ਦੇ ਕੁਝ ਚਹੇਤੇ ਲੋਕਾਂ ਨੂੰ ਆ ਜਿਹੜਾ ਕੰਮ ਦੇ ਦਿੱਤਾ ਜਾਂਦਾ ਮਨਰੇਗਾ ਦੇ ਜਿਹੜੇ ਦਫ਼ਤਰ ਦੇ ਕਰਮਚਾਰੀ ਨੇ ਉਹਨਾਂ ਵੱਲੋਂ। ਇਹਨਾਂ ਨੇ ਇੱਥੇ ਇਕੱਠ ਕੀਤਾ, ਪੂਰਾ ਮਸਲਾ ਕੀ ਹੈ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੁਲਵਿੰਦਰ ਸਿੰਘ ਜੀ, ਪਿੰਡ ਚੈਨਾ ਤੋਂ, ਖੇਤ ਮਜ਼ਦੂਰ ਮਜ਼ਦੂਰ ਯੂਨੀਅਨ ਤੋਂ ਬੋਲਦੇ ਹਾਂ ਜੀ ਅਸੀਂ।
ਜੀ।
ਸਾਡੇ ਪਿੰਡ ਨਾਲ ਜੀ ਪੱਖਪਾਤ ਚੱਲ ਰਿਹਾ ਜੀ, ਚਹੇਤੇ ਬੰਦਿਆਂ ਨੂੰ ਕੰਮ ਮਿਲ ਰਿਹਾ।
ਅੱਗੇ
ਖਾਲਿਆਂ ਦਾ ਕੰਮ ਸੀਗਾ ਜੀ, ਲੋਕਾਂ ਨੂੰ ਛੇ ਦਿਨ ਦੇ ਕੇ ਕੰਮ ਅੰਦਰ ਵਾੜ ਦਿੱਤਾ ਗਿਆ ਵੀ ਖਾਲਿਆਂ ਦਾ ਕੰਮ ਬੰਦ ਹੋ ਗਿਆ। ਬਾਈ ਜੀ, ਉਹਦਾ ਐਸਟੀਮੇਟ ਹਜੇ ਬਾਕੀ ਪਿਆ ਵਾ। ਇਹ ਸੈਕਟਰੀ ਸਿਸਟਮ ਸਾਰਾ ਇਹਨਾਂ ਨਾਲ ਪਿੰਡ ਦੇ ਬੰਦੇ ਪੰਜ ਸੱਤ ਬੰਦੇ ਇਹਨਾਂ ਨਾਲ ਮਿਲਿਆ ਵਾ। ਉਹਨਾਂ ਦੇ ਜਿਹੜੇ ਚਮਚਾਗਿਰੀ ਕਰਦੇ ਉਹਨਾਂ ਨੂੰ ਕੰਮ ਮਿਲੀ ਜਾਂਦਾ। ਇਸ ਟਾਈਮ ਸਾਡੇ ਪਿੰਡ ਦੇ ਵਿੱਚ ਮਸਟਰੋਲ ਨਿਕਲਿਆ ਸੱਤ ਚੌਵੀ ਦਾ, ਉਹਨਾਂ ਨੂੰ ਕੰਮ ਮਿਲੀ ਜਾਂਦਾ ਜੀ। ਦੂਜੇ ਸਾਰੇ ਲੋਕ ਘਰਾਂ 'ਚ ਤੜੇ ਬੈਠੇ ਆ ਜੀ।
ਇਸ ਗੱਲ ਦੇ ਤੁਹਾਡੇ ਕੋਲ ਸਬੂਤ ਹੈਗੇ?
ਹੈਗੇ ਆ ਜੀ, ਆਹ ਮੇਰੇ ਕੋਲ ਸਕਰੀਨਸ਼ਾਟ ਆ ਜੀ। ਆਪਾਂ ਸਬੂਤ ਦੇ ਆਧਾਰ ਤੇ ਕੰਮ ਕਰਦੇ ਆ।
ਅੱਛਾ, ਤੁਸੀਂ ਕਹਿੰਦੇ ਹੋ ਜਿਹੜੇ ਹੁਣ ਕੁਝ ਕੁ ਬੰਦੇ ਆ ਕੰਮ ਕਰ ਰਹੇ ਆ, ਉਸ ਤੋਂ ਪਹਿਲਾਂ ਜਿਹੜਾ ਕੰਮ ਆ ਪਿੰਡ ਦੇ ਹੋਰ ਲੋਕਾਂ ਤੋਂ ਵੀ ਕਰਵਾਇਆ?
ਉਹ ਛੇ ਦਿਨ ਲਵਾਏ ਗਏ ਆ ਜੀ। ਉਹਦੇ ਵਿੱਚੋਂ ਜਿਵੇਂ ਐਸਟੀਮੇਟ ਸਾਢੇ ਅੱਠ ਸੌ ਬੰਦੇ ਦਾ ਸੀਗਾ ਜੀ, ਇਹਨਾਂ ਨੇ ਵਿੱਚੋਂ ਉਹਦੇ ਪੰਜ ਸੱਤ ਸੌ ਬੰਦਾ ਲਾ ਕੇ ਦੂਜਾ ਬਾਕੀ ਰੱਖ ਲਿਆ। ਉਹ ਕੀ ਰੱਖ ਲਿਆ ਵੀ ਜਿਹੜੇ ਉਹਨਾਂ ਦੀ ਚਮਚਾਗਿਰੀ ਕਰਦੇ ਉਹਨਾਂ ਦੇ ਮਸਟਰੋਲ ਨਿਕਲ ਰਹੇ ਇੱਥੇ, ਦੂਜੇ ਬੰਦੇ ਨੂੰ ਕੰਮ ਨਹੀਂ ਮਿਲ ਰਿਹਾ।
ਕੁਲਵਿੰਦਰ ਜੀ, ਤੁਸੀਂ ਕਹਿ ਰਹੇ ਹੋ ਸਾਢੇ ਅੱਠ ਸੌ ਬੰਦੇ ਦਾ ਐਸਟੀਮੇਟ ਸੀ, ਪਰ ਇਸ ਗੱਲ ਦਾ ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਸਾਢੇ ਅੱਠ ਸੌ?
ਹਾਂਜੀ। ਇਹ ਅਸੀਂ ਮੋਬਾਈਲ ਤੇ ਕੱਢਦੇ ਹਾਂ ਜੀ।
ਠੀਕ ਹੈ।
ਇਹ ਸਰਕਾਰ ਨੇ ਬਹੁਤ ਵਧੀਆ ਸਿਸਟਮ ਕਰਿਆ ਜੀ, ਇਹ ਘਰੇ ਬੈਠਾ ਬੰਦਾ ਕੱਢ ਸਕਦਾ ਆ। ਹੁਣ ਵੀ ਅਸੀਂ ਘਰੇ ਕੱਢਿਆ ਮੋਬਾਈਲ ਤੇ, ਸਾਨੂੰ ਪਤਾ ਲੱਗਿਆ ਪਿੰਡ ਦਾ ਮਸਟਰੋਲ ਨਿਕਲਿਆ ਪਿਆ। ਲੋਕ ਤਾਂ ਘਰਾਂ 'ਚ ਬੈਠੇ ਤੇ ਪੰਜ ਸੱਤ ਬੰਦਿਆਂ ਦਾ ਮਸਟਰੋਲ ਨਿਕਲਿਆ ਪਿਆ ਜੀ।
ਹੂੰ ਵੀ ਪੰਜ ਬੰਦੇ ਕੰਮ ਕਰ ਰਹੇ ਆ।
ਹਾਂਜੀ, ਕੀ ਉਹਨਾਂ ਨੂੰ ਸੌ ਦਿਨ ਸੌ ਦਿਨ ਉਹਨਾਂ ਦਾ ਪੂਰਾ ਹੋਊ ਜੀ, ਲੋਕਾਂ ਦਾ ਕਿੱਥੋਂ ਹੋਊਗਾ ਫਿਰ? ਇੱਥੇ ਸਰਕਾਰ ਨਹੀਂ ਨਾ ਗਲਤ, ਸਰਕਾਰ ਤਾਂ ਕੰਮ ਦੇ ਰਹੀ ਆ ਆਪਦਾ, ਜੋ ਸਰਕਾਰੀ ਖਾਤੇ 'ਚੋਂ ਕੰਮ ਆ ਰਿਹਾ ਤੇ ਮਿਲਦਾ ਇੱਥੇ ਚਹੇਤਿਆਂ ਨੂੰ ਹੈ, ਵੀ ਸਾਰੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ ਇੱਥੇ।
ਹੂੰ ਸਾਰੇ ਲੋਕਾਂ ਨੂੰ ਕੰਮ
ਹਾਂਜੀ, ਆਹ ਤੁਸੀਂ ਲੋਕ ਖੜੇ ਇਹਨਾਂ ਤੋਂ ਪੁੱਛ ਲਓ ਵੀ ਲੋਕਾਂ ਨੂੰ ਕੋਈ ਮਿਲਿਆ ਕੰਮ ਕਿਸੇ ਨੂੰ ਜੀ।
ਅਸੀਂ ਗੱਲਬਾਤ ਕਰਾਂਗੇ, ਇੱਥੇ ਮਾਤਾਵਾਂ ਵੀ ਮੌਜੂਦ ਨੇ। ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ ਜੀ, ਮਨਰੇਗਾ ਦਾ ਕੰਮ ਕਰਦੇ ਹੋ?
ਹਾਂਜੀ।
ਜੀ, ਤੇ ਕਦੋਂ ਦਾ ਕੰਮ ਮਿਲਿਆ ਹੁਣ ਤੁਹਾਨੂੰ?
ਹੋ ਗਏ ਦਸ ਕੁ ਦਿਨ, ਪੰਦਰਾਂ ਦਿਨ। ਹਾਂ।
ਠੀਕ ਹੈ, ਪੰਦਰਾਂ ਦਿਨ ਹੋ ਗਏ।
ਹਾਂ, ਖਾਲੇ 'ਚ ਖਾਲੇ ਤੇ ਕੰਮ ਕਰਿਆ, ਛੇ ਦਿਨ ਚੱਲਿਆ ਕੰਮ, ਮੁੜ ਕੇ ਛੇਆਂ ਦਿਨਾਂ ਬਾਅਦ ਅਸੀਂ ਘਰੇ ਆ ਵਿਹਲੇ।
ਹੂੰ
ਅਸੀਂ ਦਵਾਈ ਬੂਟੀ ਜੀ ਕਿੱਥੋਂ ਕਰਗੇ?
ਹੂੰ ਠੀਕ ਹੈ।
ਹਾਂ।
ਤਾਂ ਇਸੇ ਮਨਰੇਗਾ ਦੇ ਨਾਲ ਘਰ ਚੱਲਦਾ ਤੁਹਾਡਾ, ਦਵਾਈ ਬੂਟੀ ਆ ਜਾਂਦੀ ਹੈ?
ਹਾਂਜੀ ਹਾਂਜੀ।
ਤਾਂ ਬਾਈ ਦਾ ਕਹਿਣਾ ਕਿ ਉੱਥੇ ਜਿਹੜੇ ਪੰਜ ਸੱਤ ਬੰਦੇ ਆ ਹੁਣ ਕੰਮ ਕਰਦੇ ਆ ਤੇ ਮਾਤਾਵਾਂ ਜਿਹੜੀਆਂ ਮਨਰੇਗਾ ਦੇ ਕੰਮ ਦੀ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਨਹੀਂ ਮਿਲਦਾ, ਇਹ ਗੱਲ ਸੱਚ ਆ?
ਹਾਂਜੀ। ਹਾਂਜੀ, ਸੱਚ ਹੈ ਇਹ।
ਹੂੰ, ਠੀਕ ਹੈ।
ਹਾਂ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕੰਮ ਮਿਲਣਾ ਚਾਹੀਦਾ?
ਅਸੀਂ ਤਾਂ ਆਨੇ ਕੰਮ ਮਿਲੇ, ਸਾਡਾ ਕੰਮ ਚੱਲੇ, ਅਸੀਂ ਕੰਮ ਕਰਗੇ।
ਹੂੰ ਹੂੰ ਇਹ ਉਹ ਗਰੀਬ ਕਿਰਤੀ ਲੋਕ ਨੇ ਜਿਨ੍ਹਾਂ ਨੇ ਮਨਰੇਗਾ ਦੇ ਵਿੱਚ ਜਾਣਾ ਹੁੰਦਾ, ਕੰਮ ਕਰਨਾ ਹੁੰਦਾ, ਪਰ ਹੋਰ ਕੋਈ ਕੰਮ ਨਹੀਂ ਹੈਗਾ।
ਹਾਂ।
ਤਾਂ ਇਹ ਵਿਚਾਰੇ ਕੰਮ ਦੀ ਆਸ ਰੱਖਦੇ ਆ, ਕਹਿੰਦੇ ਆ ਕਿ ਸਾਨੂੰ ਕੰਮ ਮਿਲ ਜਾਵੇ। ਸਰਕਾਰ ਵੀ ਇਸ ਗੱਲ ਦੀ ਗਰੰਟੀ ਦਿੰਦੀ ਹੈ ਕਿ ਸੌ ਦਿਨ ਦਾ ਰੁਜ਼ਗਾਰ ਮਿਲੇਗਾ, ਪਰ ਇਹਨਾਂ ਦਾ ਕਹਿਣਾ ਪਿੰਡ ਵਾਲਿਆਂ ਦੇ ਲੋਕਾਂ ਦਾ, ਜਿਹੜੇ ਲੋਕ ਇੱਥੇ ਇਕੱਠੇ ਹੋਏ ਆ, ਕਿ ਚਹੇਤਿਆਂ ਨੂੰ ਕੰਮ ਮਿਲਦਾ। ਹਾਂਜੀ ਬਾਈ, ਕਿੰਨਾ ਟਾਈਮ ਹੋ ਗਿਆ ਕੰਮ ਮਿਲਿਆ?
ਬਹੁਤ ਟਾਈਮ ਕੰਮ ਨਹੀਂ ਮਿਲਿਆ ਜੀ।
ਅੱਛਾ।
ਚਾਰ ਜਣੇ ਲੋਕ ਕੰਮ ਕਰੀ ਜਾਂਦੇ, ਅਸੀਂ ਘਰੇ ਵਿਹਲੇ ਬੈਠੇ ਹਾਂ ਜੀ।
ਅੱਛਾ, ਵਿਹਲੇ ਬੈਠੇ ਹੋ।
ਹਾਂਜੀ।
ਪੜ੍ਹੇ ਲਿਖੇ ਹੋ?
ਨਹੀਂ ਜੀ।
ਅੱਛਾ, ਠੀਕ ਹੈ। ਇਹੀ ਚੀਜ਼ ਹੈ ਕਿ ਜਿਹੜੇ ਲੋਕ ਨੇ ਇੱਥੇ ਇਕੱਠੇ ਹੋਏ ਆ, ਕੰਮ ਨਾ ਮਿਲਣ ਦਾ ਕਾਰਨ ਹੈ ਇਹਨਾਂ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਕਿ ਆਪਣੇ ਚਹੇਤਿਆਂ ਨੂੰ ਹੀ ਦਿੱਤਾ ਜਾ ਰਿਹਾ। ਅ, ਮਾਤਾ, ਕਿੰਨਾ ਟਾਈਮ ਹੋ ਗਿਆ ਮਨਰੇਗਾ ਦਾ ਕੰਮ ਚੱਲਿਆ ਸੀ?
ਮੈਂ ਤਾਂ ਜੀ ਹੁਣ ਤਾਂ ਮੈਂ ਗਈ ਨਹੀਂ, ਮੈਨੂੰ ਸਾਡੇ ਘਰੇ ਢਿੱਲਾ ਸੀ ਬੰਦਾ ਤੇ ਮੈਨੂੰ ਮੈਂ ਪਹਿਲਾ ਦਿਨ ਲਾਏ ਸੀ ਤੇ ਉਦੋਂ ਬਾਅਦ ਮੈਂ ਕੋਈ ਦਿਨ ਨਹੀਂ ਲਾਇਆ।
ਅ, ਕਿੰਨੇ ਅ, ਸਾਲ ਦੇ ਵਿੱਚ ਕਿੰਨੇ ਦਿਨਾਂ ਦਾ ਕੰਮ ਮਿਲ ਜਾਂਦਾ? ਮਿਲ ਜਾਂਦਾ ਸੌ ਦਿਨ ਦਾ?
ਨਹੀਂ, ਇੰਨਾ ਤਾਂ ਨਹੀਂ ਸਾਨੂੰ ਮਿਲਦਾ ਗਾ ਕੰਮ।
ਹੂੰ
ਹਾਂ, ਇੰਨਾ ਨਹੀਂ ਸਾਨੂੰ ਮਿਲਦਾ।
ਅ, ਕਿਵੇਂ ਮਾਤਾ, ਸੌ ਦਿਨ ਦਾ ਮਿਲ ਜਾਂਦਾ?
ਸਾ ਨਾ ਵੀਰੇ, ਸਾਡਾ ਤਾਂ ਸੌ ਦਿਨ ਪੂਰਾ ਹੁੰਦਾ ਹੀ ਨਹੀਂ ਕਿ ਜੇ ਤਿੰਨ ਦਿਨ ਤਿੰਨ ਦਿਨ ਲਵਾ ਲਏ ਫਿਰ ਕੰਮ ਬੰਦ ਹੋ ਗਿਆ, ਛੇ ਦਿਨ ਲਵਾ ਲਏ ਫਿਰ ਕੰਮ ਬੰਦ ਹੋ ਗਿਆ, ਬਸ ਇੰਨੇ ਦਿਨ ਹੀ ਚੱਲਣਾ ਕੰਮ, ਵੱਧ ਨਹੀਂ ਚੱਲਦਾ ਗਾ।
ਹੂੰ ਹੂੰ ਅੱਛਾ ਜੀ।
ਹਾਂਜੀ।
ਅ, ਕਿੰਨਾ ਕੁ ਬੰਦਾ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੰਮ ਕਰ ਮਨਰੇਗਾ ਦੇ ਕੰਮ ਵਿੱਚ ਕੰਮ?
ਕੰਮ ਤਾਂ ਫਿਰ ਤਿੰਨ ਪਾਰਟੀਆਂ ਬਣੀਆਂ ਪਈਆਂ, ਤਿੰਨ ਸੌ ਬੰਦਾ ਹੋਊਗਾ, ਤਿੰਨ ਸੌ।
ਹੂੰ, ਠੀਕ ਹੈ। ਤਾਂ ਕਿਵੇਂ ਮਾਤਾ, ਕੀ ਕਹਿ ਰਹੇ ਸੀ ਤੁਸੀਂ?
ਮੈਂ ਜੀ ਅੱਜ ਸੀ ਤਾਂ ਹੁਣ ਦਵਾਈ ਬੂਟੀ ਵੀ ਲੈਣੀ, ਆਟਾ ਕੋਟਾ ਵੀ ਲਿਆਉਣਾ, ਚਾਹ ਮਿੱਠਾ ਵੀ ਲਿਆਉਣਾ।
ਹੂੰ ਹੂੰ
ਜਿਹਦੇ ਬੰਦੇ ਬੈਠੇ ਆ ਕੰਮ ਕਰਨ ਨੂੰ ਬੇਕਾਰ ਹੋਏ ਬੈਠੇ ਆ ਤੇ ਉਹਨੇ ਸਭ ਕੁਛ ਲਿਆਉਣਾ, ਤੇ ਹੁਣ ਜਦੋਂ ਘਰੇ ਬੈਠਾ ਸਾਨੂੰ ਕੌਣ ਦੇਊ?
ਹੂੰ
ਪੁੱਤ ਧੀਆਂ ਕੌਣ ਰੋਟੀਆਂ ਦਿੰਦੇ ਸਾਨੂੰ?
ਹੂੰ
ਸਾਡਾ ਕੰਮ ਚਲਾਓ, ਹੱਥ ਬੱਧੇ ਸਾਡੇ ਤੇ ਅਸੀਂ ਆਪਦਾ ਕੰਮ ਤੇ ਜਾ ਜੇ ਕੋਈ ਸਾਨੂੰ ਚਾਰ ਪੱਲੇ ਪੈਣ ਪੈਸੇ ਸਾਡੇ।
ਹੂੰ ਜੀ ਮਾਤਾ ਜੀ, ਇਹ ਗੱਲ ਕਦੇ ਕਰਦੇ ਹੋ ਤੁਸੀਂ, ਸੈਕਟਰੀ ਆਉਂਦੇ ਆ ਜਾਂ ਉੱਥੇ ਕੋਈ ਅਫਸਰ ਹੋਰ ਆਉਂਦਾ ਜਦੋਂ ਤੁਸੀਂ ਮਨਰੇਗਾ ਦਾ ਕੰਮ ਕਰਦੇ ਹੋ, ਅ, ਜਿਵੇਂ ਬਾਈ ਨੇ ਕੁਲਵਿੰਦਰ ਨੇ ਕਿਹਾ ਕਿ ਆਪਣੇ ਚਹੇਤਿਆਂ ਨੂੰ ਕੰਮ ਦੇ ਦਿੰਦੇ ਆ, ਹੁਣ ਪੰਜ ਚਾਰ ਬੰਦਿਆਂ ਦੀ ਜਿਹੜੀਆਂ ਹਾਜ਼ਰੀਆਂ ਲੱਗਦੀਆਂ, ਗੱਲ ਕਰਦੇ ਹੋ ਤੁਸੀਂ ਉੱਥੇ?
ਠੀਕ ਆ ਨਾ ਗੱਲ? ਉੱਥੇ ਜੀ ਜਦੋਂ ਇਹ ਕੰਮ ਅਸੀਂ ਕਰ ਲੱਗੇ ਹੁੰਦੇ, ਆਪਦੀ ਪਾਰਟੀ 'ਚ ਲੱਗੇ ਨੇ, ਉਦੋਂ ਕਰਦੇ ਹਾਂ ਗੱਲ ਅਸੀਂ।
ਹੂੰ
ਅਸੀਂ ਇਹਨੂੰ ਸਾ ਕੰਮ ਕਰਦੇ, ਉਹ ਵੀ ਸਾਨੂੰ ਵੇਖ ਕੇ ਜਾਂਦੇ ਕੰਮ ਕਰਦਿਆਂ ਨੂੰ ਵੀ ਹੁਣ ਵੀ ਇਹਨੂੰ ਕੰਮ ਦਿੱਤਾ, ਇਹ ਲੱਗੇ ਪਏ ਆ।
ਹੂੰ ਹੂੰ
ਤੇ ਜਦੋਂ ਅਸੀਂ ਘਰੇ ਬੈਠੇ ਹੁਣ ਸਾਡੇ ਨੂੰ ਕੋਈ ਝੱਕਦਾ ਨਹੀਂ ਗਾ।
ਹੂੰ
ਹੁਣ ਸਾਨੂੰ ਕਿਸੇ ਨੇ ਨਹੀਂ ਆ ਕੇ ਆਖਿਆ ਵੀ ਬਈ ਤੁਸੀਂ ਕੰਮ ਚਲਾਓ ਜਾਂ ਤੁਸੀਂ ਆਹ ਕਰੋ, ਭੁੱਖੇ ਬੈਠੇ ਆ ਕਿ ਧਿਆਏ ਬੈਠੇ ਆ।
ਹੂੰ
ਦੱਸ ਹੁਣ ਬੁੜੀਆਂ ਸਾਡੇ ਵਰਗੀਆਂ ਕਿੱਧਰ ਜਾਣ ਹੁਣ?
ਹੂੰ ਹੂੰ
ਇੱਟਾਂ ਫੜਾਉਣ ਤਾਂ ਉਹਨੇ ਤਾਂ ਮਾੜਾ ਮੋਟਾ ਜਿਹੜਾ ਹੁੰਦਾ ਵੀ ਕ- ਕਸੀਏ ਦਾ ਹੀ ਕਰਨਾ ਇੱਟਾਂ।
ਮਾਤਾ, ਮਨਰੇਗਾ ਦਾ ਕੰਮ ਕਿੰਨਾ ਟਾਈਮ ਹੋ ਗਿਆ ਚੱਲਿਆ?
ਇਹ ਜੀ ਛੇ ਛੇ ਦਿਨ ਹੀ ਲਵਾਉਂਦੇ ਆ ਜੀ।
ਹੂੰ
ਆ ਹੁਣ ਵੀ ਛੇ ਦਿਨ ਹੀ ਲੱਗੇ ਆ ਇਹਨਾਂ ਦੇ।
ਹੂੰ ਹੂੰ
ਮੈਥੋਂ ਫੇਰ ਨਹੀਂ ਜੇ ਮੈਂ ਢਿੱਲੀ ਹੋ ਗਈ, ਟੀਕੇ ਟੂਕੇ ਲਵਾਉਂਦੀ।
ਹੂੰ
ਜਦੋਂ ਮੈਂ ਕੰਮ ਨਹੀਂ ਕ- ਕੋਈ ਚਲਾਉਂਦੀ ਤੇ ਮੈਨੂੰ ਦਵਾਈ ਕੌਣ ਦੇਵੇ?
ਹੂੰ
ਜੇ ਮੈਂ ਵੀ ਕੰਮ 'ਤੇ ਜਾਵਾਂ ਤੇ ਮੈਨੂੰ ਦਵਾਈ ਮਿਲੇ।
ਹੂੰ ਮਨਰੇਗਾ ਦੇ ਕੰਮ ਤੇ ਜਾਂਦੇ ਹੋ?
ਹਾਂਜੀ।
ਹੂੰ ਤੇ ਮਿਲ ਜਾਂਦਾ ਸੌ ਦਿਨ ਦਾ?
ਨਹੀਂ ਜੀ, ਸਾਨੂੰ ਸੌ ਦਿਨ ਦਾ ਨਹੀਂ ਮਿਲਦਾ।
ਜੀ। ਅ, ਭੈਣੇ, ਕਿਵੇਂ ਸੌ ਦਿਨ ਦਾ ਕੰਮ ਮਿਲ ਜਾਂਦਾ ਮਨਰੇਗਾ ਦਾ? ਮਿਲਦਾ ਨਹੀਂ ਹੈਗਾ। ਕਿੰਨੇ ਦਿਨ ਕੰਮ ਚੱਲਦਾ ਸਾਲ ਦੇ ਵਿੱਚ?
ਬਸ ਪੰਜ ਛੇ ਦਿਨ ਹੀ ਚੱਲਦਾ ਮੈਂ।
ਪੰਜ ਛੇ ਦਿਨ ਹੀ ਚੱਲਦਾ। ਹੁਣ ਕਿੰਨਾ ਟਾਈਮ ਹੋ ਗਿਆ ਮਿਲਿਆ ਸੀ ਤੁਹਾਨੂੰ ਕੰਮ?
ਐਤਕੀ ਮੇਰਾ ਤਾਂ ਨਾਂ ਹੀ ਨਹੀਂ ਆਇਆ ਬਈ, ਮੈਂ ਤਾਂ ਗਈ ਨਹੀਂ ਗੀ।
ਗਏ ਨਹੀਂ ਤੁਸੀਂ, ਠੀਕ ਹੈ।
ਹਾਂਜੀ। ਮੇਰਾ।
ਤਾਂ ਬਾਈ, ਕਿੰਨੇ ਕੁ ਦਿਨ ਹੋ ਗਏ ਮਨਰੇਗਾ ਦਾ ਕੰਮ ਚੱਲਿਆ?
ਪੰਦਰਾਂ ਕੁ ਦਿਨ ਹੋ ਗਏ ਬਈ, ਉਦੋਂ ਚੱਲਿਆ ਸੀਗਾ, ਛੇ ਕੁ ਦਿਨਾਂ ਦਾ ਕੰਮ ਚੱਲਿਆ ਸੀਗਾ। ਬਸ ਇਹੀ ਹੈ ਵੀ ਜਿਹੜੇ ਇੱਥੋਂ ਦੇ ਸਰਕਾਰਾਂ ਨਾਲ ਰਲੇ ਵੇ ਹੈ ਮਜ਼ਦੂਰ, ਮੰਨ ਲਾ ਕੰਮ ਲਿਆਉਣ ਵਾਲੇ, ਤੇ ਬਸ ਇਹੀ ਇਹਨਾਂ ਨੂੰ ਕੰਮ ਮਿਲੀ ਜਾਂਦੇ ਆ, ਆਪਦੇ ਬੰਦੇ ਲਾ ਛੱਡਦੇ ਆ, ਦੂਜੇ ਬੈਠੇ ਰਹਿੰਦੇ ਆ ਘਰੇ ਵਿਹਲੇ।
ਹੂੰ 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 ਸਰਕਾਰ ਤਾਂ ਕਹਿੰਦੀ ਪੱਖਪਾਤ ਨਹੀਂ ਕਰਦੇ, ਤੁਸੀਂ ਕਹਿੰਦੇ ਸਰਕਾਰਾਂ ਦੇ ਬੰਦੇ ਲੈ ਆਉਂਦੇ।
ਜੇ ਸਰਕਾਰਾਂ ਇੰਨੇ ਹੀ ਉਹ ਕਰਨ ਤਾਂ ਜੀ ਦਫ਼ਤਰਾਂ 'ਚ ਛਾਪੇਮਾਰੀ ਕਰਨ ਤੇ ਪੁੱਛ ਦੱਸ ਕਰਨ ਉਹਨਾਂ ਨੂੰ, ਤੇ ਫਿਰ ਕੰਮ ਕਿਉਂ ਨਾ ਚੱਲੇ ਇੱਥੇ?
ਹੂੰ ਸਰਕਾਰ ਤਾਂ ਕਹਿੰਦੇ ਇਮਾਨਦਾਰੀ ਬਹੁਤ ਹੈ ਸਰਕਾਰ।
ਨਹੀਂ, ਅਸੀਂ ਤਾਂ ਮੰਨਦੇ ਨਹੀਂ ਇਮਾਨਦਾਰ ਸਰਕਾਰ।
ਅੱਛਾ ਜੀ, ਕਿਵੇਂ ਤੁਸੀਂ ਕਹਿ ਸਕਦੇ ਹੋ ਵੀ ਇਮਾਨਦਾਰ ਨਹੀਂ?
ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੇ ਸੈਕਟਰੀ ਆਉਂਦੇ ਇੱਥੇ, ਕਿਉਂ ਨਹੀਂ ਪੁੱਛ ਦੱਸ ਕਰਦੇ?
ਹੂੰ
ਮੰਨ ਲਓ ਚਹੇਤੇ ਲੋਕਾਂ ਨੂੰ ਤਾਂ ਕੰਮ ਦਿੱਤਾ ਜਾਂਦਾ ਹੈ, ਦੂਜੇ ਮਜ਼ਦੂਰ ਲੋਕ ਉਹ ਵੀ ਤਾਂ ਮਜ਼ਦੂਰ ਹੀ ਹੈ, ਘਰੇ ਬੈਠੇ ਹੈ।
ਹੂੰ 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 ਠੀਕ ਹੈ।
ਜੇ ਸਰਕਾਰਾਂ ਪੜਤਾਲ ਕਰਨ, ਇਹਨਾਂ ਨੂੰ ਖਿੱਚਣ ਸੈਕਟਰੀਆਂ ਨੂੰ, ਤੇ ਕੀ ਗੱਲ ਸੈਕਟਰੀ ਪੜਤਾਲ ਨਹੀਂ ਕਰ ਸਕਦੇ ਕਿ ਅੱਧਾ ਕੰਮ ਚੱਲਦਾ ਤਾਂ ਨਹੀਂ?
ਹੂੰ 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 ਠੀਕ ਹੈ।
ਇਸ ਕਰਕੇ ਹੈ ਜੀ, ਸੋ ਇਹਨਾਂ ਚਹੇਤਿਆਂ ਦਾ ਚੱਲੀ ਜਾਂਦਾ ਕੰਮ ਤੇ ਦੂਜਿਆਂ ਦਾ ਨਹੀਂ ਚੱਲਦਾ ਕੰਮ।
ਹੂੰ
ਇਸ ਟਾਈਮ ਵੀ ਹੁਣ ਚੱਲੀ ਜਾਂਦਾ ਕੰਮ, ਪੰਜ ਸੱਤ ਬੰਦੇ ਕੰਮ 'ਤੇ ਲੱਗੇ ਆ, ਤਿੰਨ ਸੌ ਕਾਰਡ ਹੈਗਾ ਪਿੰਡ ਦਾ ਤੇ ਦੂਜੇ ਘਰੇ ਬੈਠੇ ਆ ਸਾਰੇ।
ਜੀ। ਹੂੰ ਕਾਰਡ ਕਿੰਨਾ ਟੋਟਲ?
ਟੋਟਲ ਹੋਊਗਾ ਹੀ ਤਿੰਨ ਸਾਢੇ ਤਿੰਨ ਸੌ ਕਾਰਡ।
ਆਪਣੇ ਚਾਰ ਸੌ ਕੋ ਅਠਾਰਾਂ ਕਾਰਡ ਆ ਬਈ।
ਠੀਕ ਹੈ
ਹਾਂਜੀ, ਇਹ ਸੌ ਦਿਨ ਇਹਨਾਂ ਦਾ ਹੀ ਪੂਰਾ ਹੁੰਦਾ, ਜਿਹੜੇ ਬੰਦੇ ਦਾ ਬਾਰਾਂ ਮਹੀਨੇ ਤੀਹ ਦਿਨ ਕੰਮ ਚੱਲਦਾ, ਦੂਜਿਆਂ ਦਾ ਨਹੀਂ ਬਈ ਹੁੰਦਾ, ਸਾਡਾ ਵੀ ਨਹੀਂ ਹੁੰਦਾ ਹੈਗਾ।
ਜੀ। ਤਾਂ ਅਸੀਂ ਗੱਲਬਾਤ ਕਰਾਂਗੇ APO ਜੈਤੋ ਦੇ ਨਾਲ, ਜੋ ਇਹਨਾਂ ਦੇ APO ਨੇ।
ਹੈਲੋ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੁਲਦੀਪ ਗੱਲ ਕਰਦਾ ਸੀ। ਵਿਨੇ ਕੁਮਾਰ ਜੀ ਗੱਲ ਕਰਦੇ ਹੋ APO ਜੈਤੋ ਤੋਂ ਜੀ?
ਹਾਂਜੀ।
ਮੈਂ Nirpakh Today Punjab ਚੈਨਲ ਤੋਂ ਗੱਲ ਕਰ ਰਿਹਾ ਸੀ ਸਰ। ਐਕਚੁਅਲੀ ਅਸੀਂ ਅ, ਚੈਨਾ ਪਿੰਡ ਦੇ ਵਿੱਚ ਖੜੇ ਸੀ, ਜਿੱਥੇ ਕਿ ਪੰਜ ਚਾਰ ਬੰਦਿਆਂ ਦਾ ਇਹਨਾਂ ਦੇ ਪਿੰਡ ਦੇ ਵ- ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਕੰਮ ਚੱਲ ਰਿਹਾ ਮਨਰੇਗਾ ਦਾ।
ਜੀ।
ਜੀ ਹਾਂਜੀ, ਇਹਨਾਂ ਦਾ ਕਹਿਣਾ ਕਿ ਆਪਣੇ ਚਹੇਤਿਆਂ ਨੂੰ ਕੰਮ ਦਿੱਤਾ ਜਾ ਰਿਹਾ ਜੀ, ਬਾਕੀ ਲੋਕਾਂ ਦਾ ਕੰਮ ਨਹੀਂ ਚੱਲ ਰਿਹਾ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ। ਚੈਨੇ ਪਿੰਡ ਚੈਨੇ ਪਿੰਡ ਦਾ ਨਾ ਕੰਮ ਪਾਸ ਕਰਨਾ ਭੇਜਿਆ ਹੋਇਆ।
ਨਹੀਂ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਨਲਾਈਨ ਹਾਜ਼ਰੀਆਂ ਉਹਨਾਂ ਦੀਆਂ ਅੱਜ ਵੀ ਲੱਗ ਰਹੀਆਂ ਨੇ, ਜਿਹੜੇ ਪੰਜ ਬੰਦੇ ਨੇ, ਔਰ ਸਾਢੇ ਅੱਠ ਸੌ ਬੰਦੇ ਦਾ ਐਸਟੀਮੇਟ ਆ ਜਿਹੜਾ ਕੰਮ ਪਾਸ ਹੋਇਆ ਸੀ ਕਿ ਪੰਜ ਸੌ ਦਿਨ ਆ ਜਿਹੜਾ ਬੰਦੇ ਪੰਜ ਸੌ ਦਾ ਕੰਮ ਆ ਜਿਹੜਾ ਉਹ ਕਰਵਾ ਲਿਆ ਗਿਆ।
ਮੈਂ ਚੈੱਕ ਕਰਵਾ ਲੈਂਦਾ ਜੀ, ਮੇਰੇ ਧਿਆਨ ਮੈਂ ਚੈੱਕ ਕਰਵਾ ਲੈਂਦਾ ਜੀ, ਮੇਰੇ ਧਿਆਨ 'ਚ ਨਹੀਂ ਹੈਗਾ।
ਹੂੰ ਨਹੀਂ ਸਰ, ਇਹਨਾਂ ਦਾ ਕਹਿਣਾ ਕਿ ਆਨਲਾਈਨ ਹਾਜ਼ਰੀ ਲੱਗ ਰਹੀ ਹੈ ਉੱਥੇ ਜੀ।
ਮੈਂ ਹੁਣੇ ਚੈੱਕ ਕਰਵਾ ਲੈਂਦਾ ਜੀ। ਮੈਂ ਚ- ਦੇਖ ਲੈਣਾ ਐਸਟੀਮੇਟ ਕਿਹੜਾ ਕੰਮ ਹੋਇਆ, ਕਿੱਥੇ, ਕਿਹੜੇ ਗ੍ਰਾਮ ਸੇਵਕ ਨੇ ਕਿਹੜੇ ਪਿੰਡ ਦਾ ਕਾਹਦਾ ਮਾਸਟਰ ਨਿਕਾਲਿਆ, ਮੈਨੂੰ ਇੱਕ ਵਾਰੀ ਪਤਾ ਕਰਾ ਲੈਣ।
ਅਮ, ਇਹਨਾਂ ਦਾ ਕੰਮ ਹੈ, ਇਹਨਾਂ ਦਾ ਕਹਿਣਾ ਕਿ ਪੰਜ ਸੱਤ ਦਿਨ ਤੋਂ ਕੰਮ ਚੱਲ ਰਿਹਾ ਔਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਅੱਜ ਚੈੱਕ ਕਰ ਰਹੇ ਹਾਂ, ਇਸ ਦਾ ਮਤਲਬ ਆਨਲਾਈਨ ਹਾਜ਼ਰੀ ਹੈ। ਤੁਸੀਂ ਸਰ ਚੈੱਕ ਹੀ ਨਹੀਂ ਕਰਦੇ ਹੈਗੇ ਜੀ।
ਨਹੀਂ ਨਹੀਂ, ਐਸੀ ਗੱਲ ਤਾਂ ਨਹੀਂ ਹੈਗੀ। ਹੁਣ ਬਹੱਤਰ ਪਿੰਡ ਆ, ਹੁਣ ਉਹ ਗ੍ਰਾਮ ਸੇਵਕ ਕੰਮ ਕਰਾਉਂਦੇ, ਜਾਂ ਤੁਸੀਂ ਜੀਆਰਐਸ ਨਾਲ ਗੱਲ ਕਰ ਲਓ, ਬਲਕਰਨ ਸਿੰਘ ਹੈ ਜੀ।
ਜੀ।
ਉਹਨਾਂ ਵੱਲੋਂ ਹੀ ਮਾਸਟਰ ਕੱਢਿਆ ਜਾਂਦਾ, ਉਹਨਾਂ ਵੱਲੋਂ ਹੀ ਹਾਜ਼ਰੀ ਲਾਈ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ, ਸਮਾਂ ਦੇਣ ਦੇ ਲਈ ਧੰਨਵਾਦ ਜੀ। ਤਾਂ ਇਹ ਸਾਡੀ ਗੱਲ ਆ ਜਿਹੜੀ ਜੈਤੋ ਬੀਡੀਪੀਓ APO ਦੇ ਨਾਲ ਹੋਈ ਆ, ਵਿਨੇ ਕੁਮਾਰ ਦੇ ਨਾਲ। ਉਹਨਾਂ ਦਾ ਕਹਿਣਾ ਕਿ ਅਸੀਂ ਚੈੱਕ ਕਰਾਂਗੇ। ਇਸ ਦਾ ਮਤਲਬ ਕਿ ਪਹਿਲਾਂ ਚੈੱਕ ਨਹੀਂ ਕੀਤਾ ਜਾਂਦਾ ਅਫਸਰਾਂ ਵੱਲੋਂ ਜਿਹੜਾ ਕੰਮ ਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਚੈੱਕ ਕਰ ਲੈਂਦੇ ਹਾਂ, ਕਿ ਇਹ ਅਫਸਰ ਚੈੱਕ ਨਹੀਂ ਕਰਦੇ ਫਿਰ?
ਨਹੀਂ ਬਾਈ, ਇੱਥੇ ਸਾਰਾ ਕੁਛ ਸਭ ਇਹਨਾਂ ਨੂੰ ਪਤਾ ਹੈ, ਸਭ ਗੁਪਤ ਰੱਖਣਾ ਚਾਹੁੰਦੇ ਆ ਗੱਲਾਂ, ਹਰ ਇੱਕ ਗੱਲ ਦਾ ਇਹਨਾਂ ਨੂੰ ਪਤਾ ਹੈ।
ਹੂੰ ਹੂੰ ਹੂੰ
ਆਪਣਾ ਕੋਈ ਇੱਕ ਬੰਦਾ ਕਿਤੇ ਮਾੜਾ ਮੋਟਾ ਬੰਦੇ ਦਾ ਬੁਖਾਰ ਵੀ ਚੜ੍ਹ ਜੇ, ਉੱਥੋਂ ਆ ਜਾਂਦਾ, ਉਦੋਂ ਇਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ?
ਬਈ ਸਰਕਾਰ ਤਾਂ ਆਏ ਦਿਨ ਐਕਸ਼ਨ ਮੂਡ ਦੇ ਵਿੱਚ ਹੁੰਦੀ ਹੈ ਤੇ ਸਰਕਾਰ ਕਹਿੰਦੀ ਇਮਾਨਦਾਰੀ ਬਹੁਤ ਆ, ਤੁਸੀਂ ਇਲਜ਼ਾਮ ਲਾ ਰਹੇ ਹੋ।
ਬਈ ਆਹ ਐਕਸ਼ਨ ਤੁਹਾਡੇ ਸਾਹਮਣੇ ਹੀ ਹੈ।
ਹੂੰ
ਪਿੰਡ ਦੇ ਵਿੱਚ ਕੀ ਉਹ ਚਾਰ ਬੰਦੇ ਹੀ ਵਸਦੇ ਆ, ਹੋਰ ਪਿੰਡ ਨਹੀਂ ਵਸਦਾ ਬਾਕੀ?
ਹੂੰ
ਕਿ ਉਹਨਾਂ ਨੂੰ ਪੈਸੇ ਨਹੀਂ ਚਾਹੀਦੇ ਬਈ?
ਹੂੰ ਹੂੰ
ਇਹਨਾਂ ਨੂੰ ਪੈਸੇ ਚਾਹੀਦੇ। ਛੇ ਦਿਨ ਇਹਨਾਂ ਦੇ ਪਹਿਲਾਂ ਲੱਗੇ ਆ ਤੇ ਆਹ ਛੇ ਦਿਨਾਂ ਦਾ ਮਸਟਰੋਲ ਹੁਣ ਨਿਕਲ ਗਿਆ, ਇਹਨਾਂ ਦੇ ਬਾਰਾਂ ਦਿਨ ਹੋ ਗਏ ਤੇ ਆਮ ਲੋਕਾਂ ਦੇ ਛੇ ਦਿਨ ਲਵਾ ਕੇ ਉਹਨਾਂ ਨੂੰ ਕਹਿੰਦਾ ਕੰਮ ਖਤਮ ਹੋ ਗਿਆ।
ਹੂੰ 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 ਠੀਕ ਹੈ।
ਹਾਲਾਂਕਿ ਲੋਕੇਸ਼ਨ ਉਸੇ ਖਾਲੇ ਦੀ ਬੋਲੀ ਜਾਂਦੀ ਸਾਡੇ ਕੋਲੇ, ਜਿੱਥੋਂ ਲੋਕਾਂ ਨੂੰ ਇਹਨਾਂ ਨੇ ਕਿਹਾ ਬੰਦ ਹੋ ਗਿਆ ਕੰਮ, ਖਾਲਿਆਂ ਦਾ ਕੰਮ ਮੁੱਕ ਗਿਆ,
ਜੀ, ਹੂੰ ਠੀਕ ਹੈ। ਅੱਜ ਵੀ ਉਹ ਕੰਮ ਕਰੀ ਜਾਂਦੇ?
ਉਹੀ ਕੰਮ ਕਰੀ ਜਾਂਦੇ ਕੰਮ ਉੱਥੇ।
ਠੀਕ।